हो गई अब तो रहमत तेरी, तेरी नौकरी सबसे बढ़िया है, सबसे खरी। हाँ, मेरे सतगुरु तेरी नौकरी
सबसे बढ़िया है, सबसे खरी।
हाँ, मेरे सतगुरु तेरी नौकरी, हाँ,
सबसे बढ़िया है, सबसे खरी।
हाँ, तेरे दरबार की हाजरी सबसे बढ़िया है, सबसे खरी।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਨਮਸਕਾਰ, ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਤੁਸੀਂ ਜਾਣਦੇ ਹੋ ਕਿ ਬਾਲਾ ਜੀ ਦੀ ਮਹਿਮਾ ਨਾਲ ਅੱਜ ਡੋਗਰ ਬਸਤੀ ਗਲੀ ਨੰਬਰ 3 ਦੇ ਵਿੱਚ ਮਹੱਲਾ ਵਾਸੀਆਂ ਦੇ ਸਹਿਯੋਗ ਨਾਲ ਚੌਂਕੀ ਕਰਾਈ ਗਈ ਆ, ਤਾਂ ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਨਾਲ ਪ੍ਰਧਾਨ ਜੀ ਹਨ, ਗੱਲ ਕਰਦੇ ਹਨ। ਪ੍ਰਧਾਨ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਹਾਂਜੀ, ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਪ੍ਰਧਾਨ ਜੀ?
ਜੈ ਸ਼੍ਰੀ ਰਾਮ ਜੀ। ਸਾਨੂੰ ਬਾਲਾ ਜੀ ਦੀ ਬਹੁਤ ਖੁਸ਼ੀ ਹੈ ਜੀ। ਸਾਰੇ ਮਹੱਲਾ ਨਿਵਾਸੀਆਂ ਨੇ, ਬਾਲਾ ਜੀ ਕਲੋਨੀ ਨੇ ਰਲ ਕੇ ਬਾਲਾ ਜੀ ਦੀ ਚੌਂਕੀ ਕਰਾਈ ਹੈ ਜੀ।
ਇਸ ਕਰਕੇ ਅਸੀਂ ਸਾਰੇ ਮੈਂਬਰਾਂ ਦਾ, ਸਾਰੇ ਮਹੱਲਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਆ ਕੇ ਬਾਲਾ ਜੀ ਦੇ ਦਰਸ਼ਨ ਦੀਦਾਰ ਕੀਤੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਹਾਂਜੀ, ਜੈ ਸ਼੍ਰੀ ਰਾਮ ਜੀ। ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਹੈ ਜੀ?
ਸਾਨੂੰ ਅੱਜ ਇੰਨੀ ਖੁਸ਼ੀ ਹੈ ਜਿਹਨੂੰ ਅਸੀਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ। ਸਾਡੇ ਮੁਹੱਲੇ ਦੇ ਵਿੱਚ ਪਹਿਲੀ ਵਾਰ ਇਹ ਕਾਰਜ ਹੋਣ ਲੱਗਿਆ, ਅਸੀਂ ਬਹੁਤ ਖੁਸ਼ ਹਾਂ ਇਸ।
ਬਹੁਤ ਖੁਸ਼ ਹਾਂ। ਹਾਂਜੀ, ਭਗਵਾਨ ਜੀ ਦੇ ਰੰਗ 'ਚ ਰੰਗੇ ਹੋਏ ਤੁਸੀਂ ਅੱਜ।
ਪੂਰੇ ਜੀ ਪੂਰੇ, ਪੂਰੇ ਜੀ ਪੂਰੇ।
ਹਾਂਜੀ, ਸਾਡੇ ਨਾਲ ਮੈਡਮ ਵੀ ਹਨ।
ਜੈ ਸ਼੍ਰੀ ਰਾਮ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਬਾਲਾ ਜੀ?
ਬਹੁਤ ਸੋਹਣਾ ਪ੍ਰੋਗਰਾਮ ਹੈ ਜੀ, ਬਹੁਤ ਵਧੀਆ ਚੱਲ ਰਿਹਾ। ਬੜੀ ਖੁਸ਼ੀ ਹੁੰਦੀ ਹੈ ਜਦੋਂ ਇਦਾਂ ਦੇ ਪ੍ਰੋਗਰਾਮ ਹੁੰਦੇ ਨੇ। ਹਨੂੰਮਾਨ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਦੇ, ਮਿਹਰ ਭਰੇ ਹੱਥ ਰੱਖਣ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ, ਵਧਾਈ ਦੇਣਾ ਚਾਹੋਗੇ?
ਮੈਂ ਮਹੱਲਾ ਨਿਵਾਸੀਆਂ ਨੂੰ, ਬਾਲਾ ਜੀ ਕਲੋਨੀ ਵਾਲਿਆਂ ਨੂੰ, ਗੁਰੂ ਨਾਨਕ ਨਗਰ ਨੂੰ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਵੱਧ ਤੋਂ ਵੱਧ ਸੇਵਾ ਪਾਈ, ਇਹਨਾਂ ਨੇ ਦਰਸ਼ਨ ਦਿੱਤੇ। ਬਹੁਤ ਬਹੁਤ ਧੰਨਵਾਦ ਕਰਦਾ। ਆ ਤੁਸੀਂ ਦੇਖੋ ਸਾਡੇ ਬਾਲਾ ਜੀ ਮਹਾਰਾਜ ਦੀ ਕਿੰਨਾ ਰਸ਼ ਆ, ਕਿੰਨੇ ਭਗਤ ਨਿਰਾਲੇ ਨਿਰਾਲੇ ਹੋਏ ਪਏ ਆ। ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਆ, ਸਾਨੂੰ ਬਹੁਤ ਖੁਸ਼ੀ ਆ। ਮਹੱਲਾ ਨਿਵਾਸੀਆਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ।
ਤੁਸੀਂ ਦੋ ਸ਼ਬਦ ਤੁਸੀਂ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਇਹ ਸਾਰੇ ਜਿਹੜੀ ਚੌਂਕੀ ਹੋ ਰਹੀ ਹੈ, ਸਾਰੇ ਸਾਰੇ ਨਿਵਾਸੀਆਂ ਦੇ, ਬਾਲਾ ਜੀ ਕਲੋਨੀ, ਡੋਗਰ ਬਸਤੀ, ਨਾਨਕ ਦੇਵ ਨਗਰ, ਸਾਰਿਆਂ ਦੇ ਸਹਿਯੋਗ ਨਾਲ ਹੋ ਰਹੀ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰ ਰਹੇ ਹਾਂ।
ਇਹਨਾਂ ਨੇ ਪੁੱਛਿਆ ਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੇ ਜੇ ਸਾਡਾ ਸਾਥ ਦਿੱਤਾ ਇਸ ਚੌਂਕੀ ਕਰਵਾਉਣ ਤੇ। ਇਹ ਤੋਂ ਪਹਿਲਾਂ ਅਸੀਂ ਅਖੰਡ ਪਾਠ ਕਰਵਾਇਆ ਸੀਗਾ, ਉਹਦੇ ਵਾਸਤੇ ਵੀ ਬਹੁਤ ਬਹੁਤ ਧੰਨਵਾਦ। ਐਵੇਂ ਸਾਡਾ ਸਾਥ ਦਿੰਦੇ ਰਹੋਗੇ ਤੇ ਇਹੀ ਤੁਹਾਡੇ ਨਾਲ ਖੜੇ ਆ ਤੇ ਤੁਹਾਡੇ ਨਾਲ ਇਹ ਕੰਮ ਕਰਵਾਉਂਦੇ ਰਹਾਂਗੇ ਤੇ ਧਾਰਮਿਕ ਕੰਮ ਜੋ ਵੀ ਅਸੀਂ ਕਰਵਾਉਂਦੇ ਰਹਾਂਗੇ।
ਇਹਨਾਂ ਦੀ ਲਓ।
ਤੁਹਾਨੂੰ ਕਿੰਨਾ ਕੁ ਚੰਗਾ ਮਹਿਸੂਸ ਹੋ ਰਿਹਾ ਜੀ ਸ਼੍ਰੀ
ਇੱਕ ਬਹੁਤ ਅੱਛਾ ਨਿਵਾਸ ਹੋ, ਬਹੁਤ ਅੱਛਾ ਫੀਲ ਹੋ ਰਿਹਾ, ਇੱਕ ਅਲੱਗ ਪੋਜ਼ਿਟਿਵਿਟੀ ਮਿਲਦੀ ਹੈ। ਇੱਕ ਸਾਲ 'ਚ ਦੋ ਕੁ ਵਾਰੀ ਇੱਦਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ ਹੈ, ਇੱਕ ਸਾਰੀ ਕਲੋਨੀ ਨੂੰ ਟੁਗੇਦਰ ਲੈ ਕੇ ਆਉਂਦੇ, ਬਹੁਤ ਹੀ ਅੱਛਾ ਕੰਮ ਹੈ।
ਠੀਕ ਹੈ ਜੀ। ਹਾਂਜੀ ਆਂਟੀ, ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਬਾਲਾ ਜੀ ਬਾਰੇ?
ਬਹੁਤ ਜੀ ਵਧੀਆ, ਬਾਲਾ ਜੀ ਦੀ ਚੌਂਕੀ ਕਰਾਈ ਆ, ਬਹੁਤ ਖੁਸ਼ ਆ। ਲੱਖ ਲੱਖ ਵਧਾਈ ਹੋਵੇ। ਬੋਲ ਸੱਚੇ ਦਰਬਾਰ ਕੀ ਜੈ।
ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਪਿੱਛੇ ਕਿੰਨੀ ਕੁ ਰੌਣਕਾਂ ਲੱਗੀਆਂ ਹੋਈਆਂ ਹਨ, ਲੇਡੀਜ਼ ਵੀ ਖੜੀਆਂ ਹਨ ਤੇ ਬਹੁਤ ਹੀ ਖੁਸ਼ੀ ਮਹਿਮਾ ਜਤਾਈ ਜਾ ਰਹੀ ਹੈ। ਹਾਂਜੀ, ਤੁਹਾਡਾ ਕੀ ਕਹਿਣਾ ਜੀ?
ਬੋਲ ਬਜਰੰਗ ਬਲੀ ਕੀ ਜੈ, ਸ਼੍ਰੀ ਰਾਮਚੰਦਰ ਕੀ ਕੀ ਜੈ। ਸਾਡੇ ਬੱਚਿਆਂ ਨੇ ਉਦਮ ਕਰਕੇ ਇਸ ਗਲੀ ਵਿੱਚ ਰੌਣਕਾਂ ਲਾਈਆਂ, ਸਾਰੇ ਸਹਿਯੋਗ ਨਾਲ ਇਹ ਜਗਰਾਤਾ ਕਰਾ ਰਹੇ ਆ ਤੇ ਬਹੁਤ ਖੁਸ਼ੀ ਦੀ ਗੱਲ ਹੈ। ਬੱਚੇ ਐਵੇਂ ਹੀ ਅੱਗੇ ਕਰਦੇ ਰਹਿਣ ਤੇ ਇਹਨਾਂ ਨੂੰ ਪਰਮਾਤਮਾ ਤਰੱਕੀਆਂ ਬਖਸ਼ੇ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ ਬਾਲਾ ਜੀ ਬਾਰੇ, ਸ਼੍ਰੀ ਰਾਮ ਜੀ ਬਾਰੇ, ਕਿੰਨੀ ਕੁ ਤੁਹਾਨੂੰ ਚੰਗਾ ਲੱਗ ਰਿਹਾ ਜੀ?
ਮੈਂ ਸਭ ਤੋਂ ਪਹਿਲੇ ਇਹੀ ਕਹਿਣਾ, ਮੈਂ ਤਹਿ ਦਿਲ ਤੋਂ ਜਿੰਨੀ ਵੀ ਸੰਗਤ ਆਈ ਆ ਉਹਨਾਂ ਦਾ ਮੈਂ ਹਾਰਦਿਕ ਸਵਾਗਤ ਕਰਦਾ। ਬਾਲਾ ਜੀ ਕਲੋਨੀ ਹੋਇਆ ਚਾਹੇ ਡੋਗਰ ਬਸਤੀ ਗਲੀ ਨੰਬਰ 3 ਹੋਵੇ, ਜਿਹੜਾ ਅਸੀਂ ਸਾਡੀ ਜਿਹੜੀ ਪੂਰੀ ਹੈ ਕਲੱਬ ਨੇ ਸਹਿਯੋਗ ਦੇ ਨਾਲ ਔਰ ਸੰਗਤ ਦੇ ਸਹਿਯੋਗ ਦੇ ਨਾਲ ਐਡਾ ਵੱਡਾ ਕਾਰਿਆ ਨਿਭਾਇਆ, ਬਹੁਤ ਵਧੀਆ। ਅਸੀਂ ਸਾਰੀ ਟੀਮ ਦਾ ਔਰ ਪਬਲਿਕ ਦਾ ਔਰ ਸਮੁੱਚੇ ਸਮਾਜ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਇਹ ਏਕਤਾ ਔਰ ਸਮਾਜ ਦੀ ਸਭ ਤੋਂ ਵਧੀਆ ਹੋਇਆ।
ਦੇਖੋ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਬਾਲਾ ਜੀ ਦੀ ਚੌਂਕੀ ਬਾਰੇ ਪਹਿਲੀ ਵਾਰੀ ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਚੌਂਕੀ ਕਰਾਈ ਗਈ ਹੈ ਸ਼੍ਰੀ ਬਾਲਾ ਜੀ ਦੀ, ਤੇ ਬਹੁਤ ਖੁਸ਼ੀ ਮਹਿਸੂਸ ਦਿਖਾਈ ਗਈ ਸੰਗਤਾਂ ਵਿੱਚ ਵੀ। ਇਹੋ ਜਿਹੀ ਚੌਂਕੀਆਂ ਲੱਗਦੀਆਂ ਰਹਿਣੀਆਂ ਚਾਹੀਦੀਆਂ, ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਸਭ ਤੇ ਬਣਿਆ ਰਹੇ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।